ਹੜ੍ਹ ਪੀੜਤਾਂ ਲਈ ਸੇਵਾ ਲੈ ਕੇ ਆ ਰਹੇ ਸੇਵਾਦਾਰ ਵੀਰਾਂ ਲਈ ਇਲਾਕੇ ਦੇ ਫੌਜੀ ਵੀਰਾਂ ਵੱਲੋਂ ਚਾਹ ਦੇ langar ਦੀ ਸੇਵਾ ਕੀਤੀ ਜਾ ਰਹੀ ਹੈ। ਨੌਜਵਾਨ foji ਜਵਾਨ ਜਿਹੜੇ ਛੁੱਟੀ ਆਏ ਹੋਏ ਸੀਗੇ, ਤਾਂ ਉਹਨਾਂ ਨੇ ਦੇਖਿਆ ਕਿ ਦੂਰੋਂ ਦੂਰੋਂ ਲੋਕ ਇਸ ਪਿੰਡ 'ਚ ਆ ਕੇ ਸੇਵਾ ਕਰ ਰਹੇ, ਇਹਨਾਂ ਦੀ ਮਦਦ ਕਰ ਰਹੇ ਆ, ਪਰ ਇਹਨਾਂ ਨੇ ਅਜਿਹਾ ਸੋਚਿਆ ਕਿ ਉਲਟਾ ਉਹਨਾਂ ਦੇ ਹੀ ਚਾਹ ਪਾਣੀ ਦਾ ਪ੍ਰਬੰਧ ਕਰਤਾ। ਔਰ ਇੱਥੇ
ਲਗਭਗ ਅਸੀਂ 9-10 ਫੌਜੀ ਹਾਂ ਇੱਥੇ ਪਿੰਡ ਤੋਂ, ਤੇ ਜਿਹਦੇ ਵਿੱਚ ਅਸੀਂ ਇਸ ਟਾਈਮ 4 ਛੁੱਟੀ ਦੇ ਸੀ। ਤੇ ਪਿੰਡ ਵਿੱਚ ਹੜ੍ਹ ਆ ਗਏ ਤੇ ਸੇਵਾਦਾਰ ਬਾਹਰ ਬਹੁਤ ਲੈ ਕੇ ਆ ਰਹੇ ਸੀ, ਪਰ ਸਾਡੇ ਅੰਦਰ ਵੀ ਹੈ ਹੀ ਸੀ ਬਈ ਸੇਵਾ ਕਰੀਏ, ਪਰ ਕੀ ਕਰੀਏ, ਮਜਬੂਰੀ ਇਹੋ ਜਿਹੀ ਬਣ ਗਈ।
ਜਿਹੜੇ ਲੋਕ 7-7 ਕਿਲੋਮੀਟਰ ਚੱਲ ਕੇ ਸਾਡੀ ਸੇਵਾ ਵਾਸਤੇ ਆ ਰਹੇ ਆ, ਸਾਡਾ ਵੀ ਹੱਕ ਬਣਦਾ ਕਿ ਉਹਨਾਂ ਨੂੰ ਚਾਹ ਪਾਣੀ ਦੀ ਪੁੱਛਣਾ।
ਹੁਣ ਆਪਾਂ ਪਿੰਡ ਵਾਲੇ ਜਿੱਥੋਂ ਜੇ ਲੋਕਾਂ ਨੂੰ ਕਹੀਏ ਵੀ ਇਹ ਚਾਹ ਪਾਣੀ ਨਹੀਂ ਪੁੱਛ ਰਹੇ ਸੀ, ਕਿਉਂਕਿ ਇਹਨਾਂ ਦੇ ਹਾਲਾਤ ਹੀ ਇੱਦਾਂ ਦੇ ਹੋ ਰੱਖੇ ਆ, ਮਾਨਸਿਕਤਾ ਇੱਦਾਂ ਦੀ ਹੋ ਰੱਖੀ ਵੀ ਸਾਨੂੰ ਮਿਲ ਜਾਏ ਕੁਝ, ਸਾਡੇ 6 ਮਹੀਨੇ ਦੀ ਫਸਲ ਬਰਬਾਦ ਹੋ ਗਈ।
ਜਿਹੜਾ ਇੰਨੀ ਦੂਰੋਂ ਚੱਲ ਕੇ ਆ ਰਿਹਾ, ਉਹਨਾਂ ਨੂੰ ਜੇ ਚਾਹ ਪਾਣੀ ਨਾ ਪੁੱਛਾਂਗੇ ਤੇ ਉਹਨਾਂ ਦੇ ਦਿਲ 'ਚ ਜਾਊਗੀ ਯਾਰ ਵੀ ਅਸੀਂ ਇੰਨਾ ਸੇਵਾ ਲੈ ਕੇ ਆ ਰਹੇ ਹਾਂ। ਠੀਕ ਹੈ, ਬਾਕੀ ਜੋ ਮਾੜੇ ਹਾਲਾਤ ਸਾਡੇ ਤੇ ਆ ਰਹੇ ਨੇ ਉਹ ਤਾਂ ਹੈਗੇ ਆ ਕੁਦਰਤ ਦੇ, ਪਰ ਇੰਨੇ ਵੀ ਅਸੀਂ ਮਾੜੇ ਨਹੀਂ ਹੋਗੇ ਕਿ ਉਹਨਾਂ ਨੂੰ ਚਾਹ ਪਾਣੀ ਪੁੱਛਣਾ।
ਕਿਉਂਕਿ ਅਗਰ ਜਿੱਦਾਂ ਟਰਾਲੀ ਹੈ ਤੇ ਟਰਾਲੀਆਂ ਹੁੰਦੀਆਂ, ਜੇ ਪ੍ਰਸ਼ਾਦੇ ਦਾ langar ਤਾਂ ਵੈਸੇ ਉਹ ਆਪ ਵੀ ਲੈ ਕੇ ਵੀਰ ਬਹੁਤ ਬਾਹਰੋਂ ਆ ਰਹੇ, ਉਹਨਾਂ ਤੇ ਬਹੁਤ ਮਿਹਰਬਾਨੀ। ਜੇ ਆਪਾਂ ਉਹ ਖੜੀਆਂ ਕਰਦੇ ਤਾਂ ਇੱਥੇ ਟ੍ਰੈਫਿਕ ਲੱਗ ਜਾਏਗਾ ਤਾਂ ਬਹੁਤ ਪਰੇਸ਼ਾਨੀ ਆਏਗੀ। ਇਸ ਕਰਕੇ ਅਸੀਂ ਸਲਾਹ ਕੀਤੀ ਵੀ ਆਪਾਂ langar ਉਹੀ ਲਾਈਏ ਜਿਹੜਾ ਆਪਾਂ ਚੱਲਦੇ ਚੱਲਦੇ ਸਾਰੇ ਦੀ ਸੇਵਾ ਵੀ ਕਰ ਸਕੀਏ ਤੇ ਹੋਰ ਕੋਈ ਪਰੇਸ਼ਾਨੀ ਨਹੀਂ। ਇਹ ਭਰਪਾਈ ਹੋ ਜਾਊਗੀ, ਹੌਲੇ ਹੌਲੇ ਟਾਈਮ ਦੇ ਨਾਲ ਭਰਪਾਈ ਹੋ ਜਾਊਗੀ, ਐਵੇਂ ਦਿਲ ਨਹੀਂ ਛੱਡਣਾ ਕੋਈ ਨਹੀਂ। ਆਪਾਂ ਜਿਹੜੇ ਜਿੱਥੇ ਰਹਿੰਦੇ ਆ, ਪੰਜਾਬ 'ਚ ਰਹਿੰਦੇ ਆ, ਪੰਜਾਬ ਖਵਾਉਂਦਾ ਹੈ, ਖਾਂਦਾ ਨਹੀਂ। ਬਾਕੀ ਸੇਵਾ ਲੈ ਕੇ ਆ ਰਹੇ ਵੀਰ, ਉਹਨਾਂ ਨੂੰ ਵੀ ਆਪਦਾ ਪਿਆਰ ਨਾਲ ਬਿਠਾਓ। ਪ੍ਰਸ਼ਾਦੇ ਦੇ ਰੱਖਦੇ ਹੋਏ ਤਾਂ ਮੈਂ ਖੁਦ ਲੈ ਕੇ ਆਉਂਗਾ, ਸਾਰਿਆਂ ਨੂੰ ਪ੍ਰਸ਼ਾਦੇ ਵੀ ਛਕਾਉਂਗਾ।
Punjab 'ਚ ਹੜ੍ਹ ਆਇਆ ਤਾਂ ਲੋਕਾਂ ਨੇ ਹੜ੍ਹ ਪੀੜਤਾਂ ਲਈ langar ਲਾ ਦਿੱਤੇ, ਭਰ ਭਰ ਟਰਾਲੀਆਂ ਤੇ ਟਰੱਕ ਉਹਨਾਂ ਲਈ ਰਾਸ਼ਨ ਲਿਆਤਾ। ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹਾ ਪਿੰਡ ਦਿਖਾਵਾਂਗੇ ਜਿਸ ਪਿੰਡ ਦਾ ਸਭ ਫਸਲ ਤਬਾਹ ਹੋ ਗਈ, ਤਾਂ ਪਿੰਡ ਦੇ ਵਿੱਚ ਗੋਡੇ ਗੋਡੇ ਪਾਣੀ ਭਰ ਗਿਆ ਸੀ, ਪਰ ਉਸ ਪਿੰਡ ਦਾ ਧੰਨ ਜਿਗਰਾ, ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਲਈ ਆਏ ਲੋਕਾਂ ਲਈ ਹੀ langar ਲਾ ਦਿੱਤਾ। ਅਸੀਂ ਤੁਹਾਨੂੰ ਪਹਿਲਾਂ ਆ ਇੱਕ ਬੋਰਡ ਦਿਖਾਣੇ ਆ ਜਿਸ ਦੇ ਉੱਪਰ ਲਿਖਿਆ ਹੋਇਆ, ਹੜ੍ਹ ਪੀੜਤਾਂ ਲਈ ਸੇਵਾ ਲੈ ਕੇ ਆ ਰਹੇ ਸੇਵਾਦਾਰ ਵੀਰਾਂ ਲਈ ਇਲਾਕੇ ਦੇ ਫੌਜੀ ਵੀਰਾਂ ਵੱਲੋਂ ਚਾਹ ਦੇ langar ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਇਹ ਪਿੰਡ ਹੈਗਾ ਆ ਫਿਰੋਜ਼ਪੁਰ ਜ਼ਿਲ੍ਹੇ ਦਾ ਸਰਹੱਦੀ ਪਿੰਡ ਭਾਨੇਵਾਲਾ, ਜਿੱਥੇ ਨੌਜਵਾਨਾਂ ਨੇ langar ਲਾਤਾ। ਔਰ ਇਸ ਪਿੰਡ ਦੇ ਨੌਜਵਾਨ foji ਜਵਾਨ ਜਿਹੜੇ ਛੁੱਟੀ ਆਏ ਹੋਏ ਸੀਗੇ, ਤਾਂ ਉਹਨਾਂ ਨੇ ਦੇਖਿਆ ਕਿ ਦੂਰੋਂ ਦੂਰੋਂ ਲੋਕ ਇਸ ਪਿੰਡ 'ਚ ਆ ਕੇ ਸੇਵਾ ਕਰ ਰਹੇ, ਇਹਨਾਂ ਦੀ ਮਦਦ ਕਰ ਰਹੇ ਆ, ਪਰ ਇਹਨਾਂ ਨੇ ਅਜਿਹਾ ਸੋਚਿਆ ਕਿ ਉਲਟਾ ਉਹਨਾਂ ਦੇ ਹੀ ਚਾਹ ਪਾਣੀ ਦਾ ਪ੍ਰਬੰਧ ਕਰਤਾ। ਔਰ ਇੱਥੇ ਪਿੰਡ ਦੇ ਫੌਜੀ ਨੌਜਵਾਨ ਵੀਰ ਮੌਜੂਦ ਨੇ। ਹਾਂਜੀ ਵੀਰ ਜੀ, ਪਹਿਲਾਂ ਤਾਂ ਤੁਹਾਡੇ ਇਸ ਉਪਰਾਲੇ ਨੂੰ ਅਸੀਂ ਸਲਾਮ ਕਰਦੇ ਹਾਂ ਕਿ ਤੁਸੀਂ ਤੁਹਾਡੇ ਲਈ ਸੇਵਾ ਲੈ ਕੇ ਆ ਰਹੇ ਲੋਕਾਂ ਲਈ ਹੀ ਸੇਵਾ ਖੋਲ੍ਹ ਦਿੱਤੀ। ਤਾਂ ਤੁਹਾਡੇ ਮਨ ਦੇ ਵਿੱਚ ਇਹ ਕਿਸ ਤਰ੍ਹਾਂ ਆਇਆ ਕਿ ਅਸੀਂ ਵੀ ਸੇਵਾ ਕਰੀਏ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਸੁਖਚੈਨ ਸਿੰਘ BSF ਤੋਂ, ਔਰ ਮੇਰੇ ਪਿੰਡ ਦੇ ਲਗਭਗ ਅਸੀਂ 9-10 ਫੌਜੀ ਹਾਂ ਇੱਥੇ ਪਿੰਡ ਤੋਂ ਹੀ, ਤੇ ਜਿਹਦੇ ਵਿੱਚ ਅਸੀਂ ਇਸ ਟਾਈਮ 4 ਛੁੱਟੀ ਤੇ ਸੀ। ਤੇ ਪਿੰਡ ਵਿੱਚ ਹੜ੍ਹ ਆ ਗਏ ਤੇ ਸੇਵਾਦਾਰ ਬਾਹਰ ਬਹੁਤ ਲੈ ਕੇ ਆ ਰਹੇ ਸੀ, ਪਰ ਸਾਡੇ ਅੰਦਰ ਵੀ ਹੈ ਹੀ ਸੀ ਬਈ ਸੇਵਾ ਕਰੀਏ, ਪਰ ਕੀ ਕਰੀਏ, ਮਜਬੂਰੀ ਇਹੋ ਜਿਹੀ ਬਣ ਗਈ, ਨਾ ਤਾਂ ਕੋਈ ਫਸਲ ਬਚੀ ਲੋਕਾਂ ਕੋਲ ਨਾ ਕੁਛ। ਤੇ ਫਿਰ ਅਸੀਂ ਆਪਦੇ ਫੌਜੀ ਵੀਰਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਚਲੋ ਕੋਈ ਨਹੀਂ, ਆਪਣੇ ਕੋਲ ਜਿੰਨਾ ਹੋ ਸਕਦਾ ਜਿਹੜੇ ਸੇਵਾਦਾਰ ਵੀਰ ਆ ਰਹੇ ਆ ਆਪਾਂ ਉਹਨਾਂ ਲਈ ਕੋਈ ਚਾਹ ਪਾਣੀ ਦਾ ਇੰਤਜ਼ਾਮ ਕਰੀਏ, ਕਿਉਂਕਿ ਸਾਰੇ ਲੋਕ ਇੱਥੋਂ ਦੇ ਲੋਕ ਤਾਂ ਸਾਰੇ ਟੁੱਟੇ ਪਏ ਸੀ। ਉਹਨਾਂ ਨੂੰ ਤਾਂ ਜਿੱਦਾਂ ਲਾ ਲਓ ਵੀ ਕੋਈ ਸਮਝ ਨਹੀਂ ਆ ਰਿਹਾ ਕੀ ਕਰੀਏ ਕੀ ਨਾ ਕਰੀਏ। ਪਰ ਜਿੱਦਾਂ ਲਾ ਇੱਕ ਹੁੰਦਾ ਕੋਈ ਵੀ ਇੰਪਲੋਇਮੈਂਟ ਹੁੰਦਾ, ਮਤਲਬ ਬੰਦਾ ਜਿਹਨੂੰ ਫਿਕਸ ਆਪਦੀ ਪੇ ਮਿਲ ਰਹੀ ਹੈ, ਉਹਨੂੰ ਦਿਮਾਗ ਥੋੜ੍ਹਾ ਫਰੈਸ਼ ਹੁੰਦਾ, ਉਹਨੂੰ ਪਤਾ ਚੱਲ ਕੋਈ ਗੱਲ ਨਹੀਂ, ਮਾੜਾ ਟਾਈਮ ਆਇਆ ਨਿਕਲ ਜਾਊਗਾ, ਕੱਢ ਜਾਊਗਾ। ਪਰ ਜੋ ਆਪਣੇ ਵੀਰ ਬਾਹਰੋਂ ਸੇਵਾ ਲੈ ਕੇ ਆ ਰਹੇ ਆ, ਕਿਤੇ ਉਹਨਾਂ ਦੇ ਮਨ 'ਚ ਇਹ ਨਾ ਹੋਵੇ ਵੀ ਅਸੀਂ ਸੇਵਾ ਲੈ ਕੇ ਗਏ ਸੀ, ਅੱਗੋਂ ਸਾਨੂੰ ਕਿਸੇ ਨੇ ਚਾਹ ਪਾਣੀ ਤੱਕ ਨਹੀਂ ਪੁੱਛਿਆ। ਹੁਣ ਆਪਾਂ ਪਿੰਡ ਵਾਲੇ ਜੇ ਇੱਥੋਂ ਜੇ ਲੋਕਾਂ ਨੂੰ ਕਹੀਏ ਵੀ ਇਹ ਚਾਹ ਪਾਣੀ ਨਹੀਂ ਪੁੱਛ ਰਹੇ ਸੀ, ਕਿਉਂਕਿ ਇਹਨਾਂ ਦੇ ਹਾਲਾਤ ਹੀ ਇੱਦਾਂ ਦੇ ਹੋ ਰੱਖੇ ਆ, ਮਾਨਸਿਕਤਾ ਇੱਦਾਂ ਦੀ ਹੋ ਰੱਖੀ ਵੀ ਸਾਨੂੰ ਮਿਲ ਜਾਏ ਕੁਛ, ਸਾਡੇ 6 ਮਹੀਨੇ ਦੀ ਫਸਲ ਬਰਬਾਦ ਹੋ ਗਈ ਤਾਂ ਅਸੀਂ 6 ਮਹੀਨੇ ਕਿੱਥੋਂ ਖਾਵਾਂਗੇ। ਉਹਨਾਂ ਦਾ ਧਿਆਨ ਇਸ ਪਾਸੇ ਸੀ ਤੇ ਸਾਡਾ ਚਲ ਥੋੜ੍ਹਾ ਜਦੋਂ ਮਾਈਂਡ ਫਰੈਸ਼ ਸੀ, ਬਾਹਰੋਂ ਆਏ ਸੀ, ਸਾਨੂੰ ਲੱਗਿਆ ਵੀ ਚਲੋ ਕੁਛ ਕਰਨਾ ਚਾਹੀਦਾ।
ਇਹ ਤਾਂ ਕੁਦਰਤੀ ਗੱਲ ਹੈ ਕਿ ਜਿਸ ਦਾ ਸਭ ਕੁਝ ਨੁਕਸਾਨ ਹੋ ਜਾਵੇ, ਸਭ ਕੁਝ ਰੁੜ ਜਾਵੇ, ਤਾਂ ਫਿਰ ਉਹਨੂੰ ਰੋਟੀ ਦੇ ਲਾਲੇ ਹੁੰਦੇ ਆ, ਤਾਂ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਪਣਾ ਹੀ ਟਾਈਮ ਟਪਾਵਾਂ। ਪਰ ਤੁਸੀਂ ਫੌਜੀ ਜਵਾਨਾਂ ਨੇ ਇੱਕ ਅਜਿਹਾ ਸੋਚਿਆ ਕਿ ਤੁਸੀਂ langar ਲਾ ਦਿੱਤਾ। ਤਾਂ ਕਿੰਨੇ ਨੌਜਵਾਨ ਹੈਗੇ ਫਿਰ ਇਸ ਪਿੰਡ ਦੇ ਫੌਜੀ ਨੌਜਵਾਨ ਜਿਨ੍ਹਾਂ ਨੇ ਫੌਜ ਦੇ ਵਿੱਚ ਨੌਕਰੀ ਵੀ ਕਰ ਰਹੇ ਔਰ ਅੱਜ ਲੋਕਾਂ ਦੀ ਸੇਵਾ ਵੀ ਕਰ ਰਹੇ ਆ?
ਆਪਣੇ ਇੱਥੇ ਟੋਟਲ 9 ਫੌਜੀ ਹੈਗੇ ਜੀ, ਤੇ ਸਾਰੇ ਵੀਰ ਬਹੁਤ ਸਾਥ ਦੇ ਰਹੇ। ਹਜੇ ਵੀ ਕਹਿ ਰਹੇ ਜੀ ਆਪਾਂ ਪ੍ਰਸ਼ਾਦੇ ਦਾ langar ਵੀ ਲਾਉਣਾ ਹੈ ਤਾਂ ਤੁਸੀਂ ਦੱਸੋ, ਅੱਗੇ ਲੱਗੋ ਤੇ ਆਪਾਂ ਸਭ ਕੁਝ ਕਰਨ ਲਈ ਤਿਆਰ ਹਾਂ। ਉਹ ਵੀਰਾਂ ਦਾ ਵੀ ਬਹੁਤ ਧੰਨਵਾਦ ਮੇਰੇ ਵੱਲੋਂ। ਬਾਕੀ ਜਿੰਨਾ ਕੁ ਸਾਨੂੰ ਟਾਈਮ ਮਿਲਿਆ ਇੱਥੇ, ਕਿਉਂਕਿ ਅਗਰ ਜਿੱਦਾਂ ਟਰਾਲੀ ਤੇ ਟਰਾਲੀਆਂ ਆਉਂਦੀਆਂ, ਜੇ ਪ੍ਰਸ਼ਾਦੇ ਦਾ langar ਤਾਂ ਵੈਸੇ ਉਹ ਆਪ ਵੀ ਲੈ ਕੇ ਵੀਰ ਬਹੁਤ ਬਾਹਰੋਂ ਆ ਰਹੇ, ਉਹਨਾਂ ਦੀ ਬਹੁਤ ਮਿਹਰਬਾਨੀ। ਜੇ ਆਪਾਂ ਉਹ ਖੜੀਆਂ ਕਰਦੇ ਤਾਂ ਇੱਥੇ ਟ੍ਰੈਫਿਕ ਲੱਗ ਜਾਏਗਾ ਤਾਂ ਬਹੁਤ ਪਰੇਸ਼ਾਨੀ ਆਏਗੀ। ਇਸ ਕਰਕੇ ਅਸੀਂ ਸਲਾਹ ਕੀਤੀ ਵੀ ਆਪਾਂ langar ਉਹੀ ਲਾਈਏ ਜਿਹੜਾ ਆਪਾਂ ਚਲਦੇ ਚਲਦੇ ਸਾਰੇ ਦੀ ਸੇਵਾ ਵੀ ਕਰ ਸਕੀਏ ਤੇ ਹੋਰ ਕੋਈ ਪਰੇਸ਼ਾਨੀ ਵੀ ਨਾ ਹੋਵੇ।
ਇੱਥੇ ਇੱਕ ਹੋਰ ਫੌਜੀ ਜਵਾਨ ਮੌਜੂਦ ਹੈਗੇ ਸੀ, ਉਹਨਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਗੱਲ ਕਰੀਏ ਤਾਂ ਹਾਲਾਤ ਪਿੰਡ ਦੇ ਬਹੁਤ ਹੀ ਵਧੀਆ ਨਹੀਂ ਹੈਗੇ, ਪਰ ਫੌਜੀ ਜਵਾਨਾਂ ਨੇ ਇੱਕ ਵੱਡਾ ਉਪਰਾਲਾ ਕੀਤਾ ਹੈ ਜਿਹੜਾ ਅਸੀਂ ਤਸਵੀਰਾਂ ਦੇ ਵਿੱਚ ਲੋਕਾਂ ਨੂੰ ਦਿਖਾ ਰਹੇ ਹਾਂ। ਔਰ ਇੱਕ ਤਸਵੀਰਾਂ ਅਜਿਹੀਆਂ ਵੀ ਸਾਹਮਣੇ ਆਈਆਂ ਸੀ ਕਿ ਲੋਕ ਰਾਸ਼ਨ ਲੈ ਕੇ ਆਉਂਦੇ ਆ ਤਾਂ ਕੁਝ ਸ਼ਰਾਰਤੀ ਲੋਕ ਹੈਗੇ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹਨਾਂ ਦੇ ਹੱਥੋਂ ਰਾਸ਼ਨ ਖੋਹਦੇ ਆ। ਪਰ ਤੁਹਾਡੇ ਪਿੰਡ ਨੇ ਉਲਟਾ ਹੀ ਕੀਤਾ, ਰਾਸ਼ਨ ਲੈ ਕੇ ਆਉਣ ਵਾਲਿਆਂ ਦੀ ਸੇਵਾ ਦਾ ਇੱਕ ਵੱਡਾ ਉਪਰਾਲਾ ਕਰਤਾ।
ਸਤਿ ਸ਼੍ਰੀ ਅਕਾਲ ਵੀਰਾ ਸਾਰਿਆਂ ਨੂੰ। ਇਹ ਜਿੱਦਾਂ ਕਿ ਮਤਲਬ ਇਹ ਵੀਰ ਕਹਿ ਰਿਹਾ ਕਿ ਸਾਡੀ ਸੋਚ ਸੀਗੀ ਵੀ ਚਲੋ ਜਿਹੜੇ ਲੋਕ 7-7 ਕਿਲੋਮੀਟਰ ਚੱਲ ਕੇ ਸਾਡੀ ਸੇਵਾ ਵਾਸਤੇ ਆ ਰਹੇ ਆ, ਸਾਡਾ ਵੀ ਹੱਕ ਬਣਦਾ ਕਿ ਉਹਨਾਂ ਨੂੰ ਚਾਹ ਪਾਣੀ ਦੀ ਪੁੱਛਣਾ। ਬਾਕੀ ਚਲੋ ਤੁਹਾਨੂੰ ਦੱਸ ਹੀ ਦਿੱਤਾ ਵੀ ਜਿੱਦਾਂ ਪਿੰਡ ਵਾਲੇ ਕਈਆਂ ਦੇ ਕੀ ਸੋਚ ਹੁੰਦੀ ਹੈ, ਜਿੱਦਾਂ ਹੁਣ ਫਸਲ ਬਰਬਾਦ ਹੋ ਗਈ ਆ, ਕੋਈ ਆ ਗਿਆ ਰਾਸ਼ਨ, ਹਰੇਕ ਦਾ ਦਿਮਾਗ 'ਚ ਇਹੀ ਹੁੰਦਾ ਕਿ ਸਾਨੂੰ ਵੀ ਇਹ ਰਾਸ਼ਨ ਮਿਲ ਜਾਏ। ਬਾਕੀ ਦੂਜੀ ਤੁਸੀਂ ਕਹਿੰਦੇ ਖੋਣ ਖਾਣ ਵਾਲੀ ਗੱਲ, ਅੱਜ ਤੱਕ ਦੇ ਜਿੰਨਾ ਟਾਈਮ ਅਸੀਂ ਹੈਗੇ ਸੀ ਇਸੇ ਪਿੰਡ 'ਚ, ਸਾਡੇ ਪਿੰਡ ਦਾ ਇਹੋ ਜਿਹਾ ਕੋਈ ਹਾਲਾਤ ਨਹੀਂ ਸੀ ਜੀ ਵੀ ਜਿਹੜੇ ਟਰਾਲੀਆਂ ਦੇ ਮਗਰ ਮਗਰ ਖੋਣ ਦੀ ਹੋਇਆ।
ਨਹੀਂ, ਇਹ ਆਸੇ-ਪਾਸੇ ਦੀਆਂ ਤਸਵੀਰਾਂ ਸੀ, ਤੁਹਾਡੇ ਪਿੰਡ ਦੀਆਂ ਤਸਵੀਰਾਂ ਨਹੀਂ ਅਸੀਂ ਗੱਲ ਕਰ ਰਹੇ। ਇਹ ਆਸੇ-ਪਾਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ ਕਿ ਲੋਕ ਉਹ ਵੀ ਲੋਕ ਉਹ ਨੇ ਜਿਨ੍ਹਾਂ ਦਾ ਇਸ ਹੜ੍ਹ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਸਿਰਫ ਇੱਕ ਰਾਸ਼ਨ ਦੇ ਲਾਲਚ ਨੂੰ ਲੋਕਾਂ ਦੇ ਨਾਲ ਖਿੱਚ ਧੂਹ ਕਰਦੇ ਸੀ। ਅਸੀਂ ਉਹਨਾਂ ਦੀ ਗੱਲ ਕਰ ਰਹੇ ਹਾਂ।
ਉਹ ਮਤਲਬ ਤੁਹਾਡੇ ਕਹਿਣ ਦਾ ਠੀਕ ਆ। ਹੁਣ ਜਿੱਦਾਂ ਕਿਸੇ ਦੀ ਜ਼ਮੀਨ ਤਾਂ ਫਸਲ ਡੁੱਬ ਗਈ ਆ, ਰਾਸ਼ਨ ਦੀ ਤਾਂ ਉਹਨੂੰ ਵੀ ਜ਼ਰੂਰਤ ਆ ਅਕਸਰ। ਉਹ ਜੋ ਰਾਸ਼ਨ ਆ ਰਿਹਾ, ਦੂਸਰੀ ਗੱਲ ਹੈ ਜੋ ਰਾਸ਼ਨ ਆ ਰਿਹਾ, ਜੋ ਸੰਸਥਾਵਾਂ ਲੈ ਕੇ ਆ ਰਹੀਆਂ ਨੇ, ਉਹ ਜਦ ਪਿੰਡ ਦੇ ਵਿੱਚ ਇਸ਼ੂ ਕੀਤਾ ਜਾਂਦਾ, ਵੰਡਿਆ ਜਾਂਦਾ, ਉਸ ਘਰ ਦੇ ਹਿਸਾਬ ਨਾਲ ਪੂਰੇ ਹਰੇਕ ਘਰ ਨੂੰ ਦਿੰਦੇ ਦਿੰਦੇ ਆ। ਇਹ ਨਹੀਂ ਕਿ ਜਿਹਦੇ ਫਸਲ ਡੁੱਬ ਗਈ ਜਾਂ ਕਿਸੇ ਦਾ ਘਰ ਡਿੱਗ ਪਿਆ ਤੇ ਉਹਨੂੰ ਹੀ ਦੇ ਕੇ ਜਾਂਦੇ ਆ। ਉਹਦੇ ਵਿੱਚ ਮਤਲਬ ਕਿ ਉਹ ਵੀ ਇਨਵੋਲਵ ਆ ਵੀ ਉਹਨਾਂ ਨੂੰ ਹਾਂ ਮਿਲਣਾ ਚਾਹੀਦਾ। ਫਸਲ ਤਾਂ ਡੁੱਬੀ ਆ, ਚਾਹੇ ਘਰ ਬਚਿਆ, ਫਸਲ ਡੁੱਬੀ ਆ, ਉਹਨਾਂ ਨੂੰ ਮਿਲਣਾ ਚਾਹੀਦਾ।
ਹੁਣ ਰਾਸ਼ਨ ਸਹੀ ਪਹੁੰਚ ਰਿਹਾ ਲੋਕਾਂ ਤੱਕ?
ਫਿਲਹਾਲ ਤਾਂ ਸਾਡੇ ਪਿੰਡ 'ਚ ਪੂਰਾ ਸਹੀ ਪਹੁੰਚ ਰਿਹਾ। ਹਰੇਕ ਜੋ ਰਾਸ਼ਨ ਆਉਂਦਾ ਸੀਗਾ ਹਰੇਕ ਘਰ ਦੇ ਵਿੱਚ ਪਹੁੰਚਾਉਣ ਦੀ, ਜਿਹੜੇ ਘਰ ਰਹਿੰਦੇ ਵੀ ਸੀਗੇ ਉਹਨਾਂ ਤੋਂ ਰਖਾਉਂਦੇ ਸੀਗੇ, ਅਸੀਂ ਖੁਦ ਪਹੁੰਚਾ ਕੇ ਆਉਂਦੇ।
ਤੁਸੀਂ ਜਿਹੜਾ ਚਾਹ ਦਾ langar ਲਾਇਆ ਹੋਇਆ, ਲੋਕ ਜਿਹੜਾ ਸਮਾਨ ਲੈ ਕੇ ਆ ਰਹੇ ਤੁਹਾਡੇ ਪਿੰਡ ਲਈ ਜਾਂ ਦੂਸਰੇ ਪਿੰਡਾਂ ਲਈ, ਅਗਲੇ ਪਿੰਡਾਂ ਦੇ ਲੰਘ ਕੇ ਜਾਂਦੇ ਇੱਥੋਂ ਰਾਸ਼ਨ ਲੈ ਕੇ, ਤੁਹਾਡਾ ਚਾਹ ਦਾ langar ਛਕ ਕੇ ਜਾਂਦੇ ਆ, ਤਾਂ ਤੁਹਾਡਾ ਜਿਹੜਾ ਹੈਗਾ ਉਹ ਬਹੁਤ ਸਹਿਯੋਗ ਕਰਦੇ ਹੋਣੇ, ਤੁਹਾਡੀ ਸ਼ਲਾਘਾ ਵੀ ਕਰਦੇ ਹੋਣੇ।
ਬਿਲਕੁਲ ਕਰਦੇ ਆ ਜੀ, ਕਿਉਂਕਿ ਜਿਹੜਾ ਇੰਨੀ ਦੂਰੋਂ ਚੱਲ ਕੇ ਆ ਰਿਹਾ, ਉਹਨਾਂ ਨੂੰ ਜੇ ਚਾਹ ਪਾਣੀ ਨਾ ਪੁੱਛਾਂਗੇ ਤੇ ਉਹਨਾਂ ਦੇ ਦਿਲ 'ਚ ਜਾਊਗੀ ਯਾਰ ਵੀ ਅਸੀਂ ਇੰਨਾ ਸੇਵਾ ਲੈ ਕੇ ਆ ਰਹੇ ਹਾਂ। ਠੀਕ ਹੈ, ਬਾਕੀ ਜੋ ਮਾੜੇ ਹਾਲਾਤ ਸਾਡੇ ਤੇ ਆ ਰਹੇ ਨੇ ਉਹ ਤਾਂ ਹੈਗੇ ਆ ਕੁਦਰਤ ਦੇ, ਪਰ ਇੰਨੇ ਵੀ ਅਸੀਂ ਮਾੜੇ ਨਹੀਂ ਹੋ ਗਏ ਕਿ ਉਹਨਾਂ ਨੂੰ ਚਾਹ ਪਾਣੀ ਪੁੱਛਣਾ ਚਾਹਾਂ।
Punjab ਤਾਂ ਹਮੇਸ਼ਾ ਪ੍ਰਾਹੁਣੇਚਾਰੀ ਲਈ ਅੱਗੇ ਰਿਹਾ ਵਾ, ਤੇ ਪ੍ਰਾਹੁਣਾਚਾਰੀ ਦੇ ਵਿੱਚ ਇਹ ਹੈ ਕਿ ਆਏ ਦੀ ਸੇਵਾ ਤੇ ਕਰਨੀ ਪੱਕੀ ਆ।
ਇਹੀ ਗੱਲ ਮੈਂ ਤੁਹਾਡੇ ਕੋਲ ਕਰਨੀ ਸੀ। ਕੀ ਹੋਇਆ, ਅਸੀਂ ਥੋੜਾ ਬੈਕਵਰਡ ਏਰੀਆ ਦੇ ਹੈਗੇ ਆ, ਬਾਕੀ ਅਸੀਂ punjab ਦਾ ਹਿੱਸਾ ਹਾਂ, ਅਸੀਂ ਵੀ punjab ਆ। ਸਾਨੂੰ ਸਰਕਾਰਾਂ ਵੱਲੋਂ ਤਾਂ ਇੱਕ ਸਾਈਡ ਤੇ ਛੱਡਿਆ ਗਿਆ ਬਿਲਕੁਲ ਵੀ ਇਹ ਤਾਂ ਜਿੱਦਾਂ ਮੰਨ ਲਾ ਲਓ punjab ਦੇ ਬੰਦੇ ਹੈ ਹੀ ਨਹੀਂ, ਸਾਨੂੰ ਤਾਂ ਕਿਸੇ ਮਤਲਬ ਕਿ ਹਰੇਕ ਚੀਜ਼ ਤੇ ਪਿੱਛੇ ਰੱਖਿਆ ਜਾਂਦਾ।
ਆਪਾਂ ਜੇ ਗੱਲ ਕਰੀਏ ਇਸ ਟਾਈਮ langar ਦੀ ਗੱਲ ਕਰ ਰਹੇ ਹਾਂ, ਤੁਹਾਡਾ ਚਾਹ ਦਾ langar ਹਰ ਆਏ ਗਏ ਨੇ ਛਕਿਆ ਆ, ਰਾਹਗੀਰਾਂ ਨੇ ਵੀ ਛਕਿਆ ਆ, ਮੀਡੀਆ ਟੀਮ ਆਈ ਉਹਨਾਂ ਵੀ ਛਕਿਆ, ਸਰਕਾਰਾਂ ਵੱਲੋਂ ਪ੍ਰਸ਼ਾਸਨ ਦੀਆਂ ਡਿਊਟੀਆਂ ਲਾਈਆਂ ਗਈਆਂ ਉਹਨਾਂ ਨੇ ਵੀ ਤੁਹਾਡੀ ਚਾਹ ਪੀਤੀ ਹੈਗੀ ਆ। ਪਰ ਇਸ ਉਪਰਾਲੇ ਨੂੰ ਜਿੱਥੋਂ ਤੱਕ ਅਸੀਂ ਦੇਖਿਆ ਹੈ ਕਿ ਲੋਕਾਂ ਨੇ ਸ਼ਲਾਘਾ ਹੀ ਕੀਤੀ ਹੋਣੀ ਹੈ, ਕਿਉਂਕਿ ਪਿੰਡ ਦਾ ਨੁਕਸਾਨ ਕਾਫੀ ਵੱਡਾ ਹੋ ਗਿਆ, ਪਿੰਡ ਦੇ ਅੰਦਰ ਗੋਡੇ ਗੋਡੇ ਪਾਣੀ ਭਰ ਗਿਆ ਸੀ, ਲੋਕਾਂ ਨੂੰ ਆਪਦੇ ਢਿੱਡ ਦੀ ਪਈ ਸੀਗੀ, ਪਰ ਤੁਸੀਂ ਫਿਰ ਵੀ ਇੱਕ ਵੱਡਾ ਦਿਲ ਰੱਖਿਆ, ਚਾਹ ਦਾ langar ਲਾਤਾ। ਔਰ ਫੌਜੀ ਜਵਾਨਾਂ ਨੇ, ਫੌਜੀ ਜਵਾਨ ਬਾਰਡਰ ਤੇ ਡਿਊਟੀਆਂ ਕਰ ਰਹੇ ਨੇ, ਸਰਹੱਦਾਂ ਦੀ ਰਾਖੀ ਕਰ ਰਹੇ ਨੇ, ਫਿਰ ਵੀ ਜਿਹੜੇ ਆਪਣੇ punjab ਦੀ ਪਰੰਪਰਾ ਆ, ਆਪਣੇ ਗੁਰੂਆਂ ਦੀ ਪਰੰਪਰਾ, langar ਦੀ ਪਰੰਪਰਾ, ਉਸ ਨੂੰ ਤੁਸੀਂ ਬਰਕਰਾਰ ਰੱਖਿਆ।
ਔਰ ਇਸ ਸਹਿਯੋਗ ਦੇ ਇਸ ਕੰਮ ਦੇ ਵਿੱਚ ਤੁਹਾਡੇ ਵੱਲੋਂ ਤੁਹਾਨੂੰ ਪਿੰਡ ਦਾ ਕਿੰਨਾ ਕੁ ਸਹਿਯੋਗ ਮਿਲਿਆ?
ਪਿੰਡ ਦਾ ਬਹੁਤ ਸਹਿਯੋਗ ਮਿਲਿਆ ਜੀ। ਪਿੰਡ ਦੇ ਸਾਰੇ ਨੌਜਵਾਨਾਂ ਨੂੰ ਜਦੋਂ ਆਵਾਜ਼ ਮਾਰੀ, ਹਿੱਕ ਹਾਕ ਤੇ ਸਾਰੇ ਇੱਥੇ ਖੜੇ ਇਕੱਠੇ ਹੋ ਗਏ। ਸਾਰਿਆਂ ਨੇ ਵਧੀਆ ਸਪੋਰਟ ਕੀਤੀ। ਨਹੀਂ ਤਾਂ ਅਸੀਂ ਤਿੰਨ ਬੰਦੇ ਇਸ ਟਾਈਮ ਕੀ ਕਰ ਸਕਦੇ ਸੀ? ਇੱਕ langar ਚਲਾਉਣ ਲਈ ਬਹੁਤ ਜਗ੍ਹਾ ਤੇ ਦੇਖਣਾ ਪੈਂਦਾ ਵੀ ਹਾਂ ਜੀ।
ਤੁਸੀਂ ਇਸ ਟਾਈਮ ਫੌਜੀ, ਦੋ ਫੌਜੀ ਜਵਾਨ ਖੜੇ ਹੋ, ਤੁਹਾਡੇ ਪਿੱਛੇ ਪਿੰਡ ਦੇ ਨੌਜਵਾਨ ਵੀ ਕਾਫੀ ਖੜੇ ਹੈ, ਤੁਹਾਡਾ ਸਹਿਯੋਗ ਵੀ ਕਰ ਰਹੇ ਆ। ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਵੀ ਵੀਰੋ, ਆਪਣਾ ਕੋਈ ਗੱਲ ਨਹੀਂ, ਨੁਕਸਾਨ ਹੋ ਗਿਆ, ਇਹ ਭਰਪਾਈ ਹੋ ਜਾਊਗੀ, ਹੌਲੇ ਹੌਲੇ ਟਾਈਮ ਦੇ ਨਾਲ ਭਰਪਾਈ ਹੋ ਜਾਊਗੀ। ਐਵੇਂ ਦਿਲ ਨਹੀਂ ਛੱਡਣਾ, ਕੋਈ ਨਹੀਂ। ਆਪਾਂ ਜਿਹੜੇ ਜਿੱਥੇ ਰਹਿੰਦੇ ਆ, ਪੰਜਾਬ 'ਚ ਰਹਿੰਦੇ ਆ, ਪੰਜਾਬ ਖਵਾਉਂਦਾ ਹੈ, ਖਾਂਦਾ ਨਹੀਂ। ਬਾਕੀ ਸੇਵਾ ਲੈ ਕੇ ਆ ਰਹੇ ਵੀਰ, ਉਹਨਾਂ ਨੂੰ ਵੀ ਆਪਦੇ ਵੱਲੋਂ ਪਿਆਰ ਨਾਲ ਬਿਠਾਓ। ਪ੍ਰਸ਼ਾਦੇ ਦੇ ਰੱਖਦੇ ਹੋਏ ਤਾਂ ਮੈਂ ਖੁਦ ਲੈ ਕੇ ਆਉਂਗਾ, ਸਾਰਿਆਂ ਨੂੰ ਪ੍ਰਸ਼ਾਦੇ ਵੀ ਛਕਾਊਂਗਾ। ਸਾਰੇ ਮਤਲਬ ਡਟੇ ਰਹੋ, ਕੋਈ ਦਿੱਕਤ ਨਹੀਂ, ਸਭ ਕੁਝ ਸੈੱਟ ਹੋ ਜਾਣਾ ਹੌਲੇ ਹੌਲੇ। ਤੇ ਬਾਕੀ ਇੱਕ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਸੀ ਵੀ ਜਿਹੜੇ ਆਪਣੇ ਵੀਰ ਇੱਥੇ ਸੰਸਥਾ ਸੇਵਾ ਲੈ ਕੇ ਆ ਰਹੇ, ਬਹੁਤ ਬਹੁਤ ਮਿਹਰਬਾਨੀ। ਤੁਸੀਂ ਸਾਰੀ ਚੀਜ਼ਾਂ ਤੋਂ ਉੱਪਰ ਉੱਠ ਕੇ ਸੇਵਾ ਨੂੰ ਮੁੱਖ ਰੱਖਦੇ, ਇਨਸਾਨੀਅਤ ਨੂੰ ਮੁੱਖ ਰੱਖਦੇ ਤੁਸੀਂ ਦੇਖਿਆ ਲੋਕਾਂ ਵੱਲ। ਪਰ ਇੱਕ ਛੋਟੀ ਜਿਹੀ ਮੇਰੀ ਬੇਨਤੀ ਸਾਰਿਆਂ ਅੱਗੇ ਵੀ ਤੁਸੀਂ ਜਦੋਂ ਸੇਵਾ ਲੈ ਕੇ ਆਉਂਦੇ ਹੋ, ਪਿੰਡ ਦੇ ਵਿੱਚ ਵਰਤਣ ਤੋਂ ਪਹਿਲੇ ਹਰੇਕ ਪਿੰਡ ਨੇ ਆਪਦੀ ਲਿਸਟ ਬਣਾਈ ਹੈ, ਤੁਸੀਂ ਆਪਦੀ ਉੱਥੇ ਰੋਕੋ, ਜੋ ਵੀ ਤੁਹਾਡੇ ਕੋਲ ਵਹੀਕਲ ਹੈ, ਟਰਾਲੀ, ਟਰੈਕਟਰ, ਗੱਡੀ ਆ, ਲਿਸਟ ਲਓ, ਆਪਦੇ ਪਿਆਰ ਤਰੀਕੇ ਨਾਲ ਲਾਈਨ ਵਾਈਜ਼ ਵੰਡੋ। ਆ ਇੱਦਾਂ ਚੱਲਦੇ ਰਾਹ 'ਚ ਸੁੱਟਦੇ ਨਾ ਜਾਓ, ਇਹ ਸਾਡੀ ਬੇਨਤੀ ਹੈ। ਇਹਦੇ ਨਾਲ ਪਿੰਡ ਦੇ ਵੀ ਛਵੀ ਖਰਾਬ ਹੁੰਦੀ ਹੈ ਤੇ ਸਭ ਦੀ ਹੁੰਦੀ ਹੈ। ਇਹ ਚੀਜ਼ ਰੋਕੋ ਬਸ।
ਜੀ ਬਿਲਕੁਲ, ਫੌਜੀ ਜਵਾਨ ਵੱਲੋਂ ਇਹ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਸ ਪਿੰਡ ਵਿੱਚ ਆਉਂਦੇ ਜਾਂ ਕਿਸੇ ਹੋਰ ਪਿੰਡ ਵਿੱਚ ਜਾਂਦੇ ਆ ਤਾਂ ਉੱਥੋਂ ਦੇ ਇੱਕ ਪਿੰਡ ਦੇ ਮੋਹਤਬਾਰ ਬੰਦੇ ਨੂੰ ਲੈ ਕੇ ਜਾਂ ਕਿਸੇ ਨੌਜਵਾਨ ਨੂੰ ਲੈ ਕੇ ਜਾਂ ਆਗੂ ਨੂੰ ਲੈ ਕੇ ਪਿੰਡ ਦੇ ਬਕਾਇਦਾ ਇੱਕ ਲਿਸਟ ਤਿਆਰ ਕਰੋ, ਤਾਂ ਲਿਸਟ ਤੋਂ ਬਾਅਦ ਕਿਸੇ ਸਾਂਝੀ ਜਗ੍ਹਾ ਤੇ ਬੈਠ ਕੇ ਆਰਾਮ ਦੇ ਨਾਲ ਉਹ ਸਮਾਨ, ਉਹ ਰਸਦ ਉਹਨਾਂ ਵਿੱਚ ਵੰਡੀ ਜਾਵੇ। ਸੋ ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ Nirpakh Post ਲਈ ਹਰਜੀਤ ਸਿੰਘ।